ਦੋਸਤੋ, ਗੁਰੂ ਹਰਗੋਬਿੰਦ ਸਾਹਿਬ ਦੇ ਵਰਸਾਏ ਨਗਰ ਭਾਈਰੂਪਾ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਗੁਰੂ ਸਾਹਿਬ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ। ਇਸ ਇਤਿਹਾਸਕ ਨਗਰ ਬਾਰੇ ਭਾਈ ਬਲਬੀਰ ਸਿੰਘ ਜੀ ਆਪਾਂ ਨੂੰ ਜਾਣੂ ਕਰਵਾਉਣਗੇ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ, ਜਿਹੜਾ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤਰੀਕ ਤੱਕ ਚੱਲਣਾ, ਉਹ ਭਾਈ ਸਾਹਿਬ ਆਪਾਂ ਨੂੰ ਦੱਸਣਗੇ। ਇਸ ਤੋਂ ਇਲਾਵਾ ਉਹ ਇਸ ਨਗਰ ਦਾ ਇਤਿਹਾਸ ਦੱਸਣਗੇ। ਆਪਾਂ ਉਹਨਾਂ ਜੁੜਦੇ ਹਾਂ, ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਜ਼ੁਰਗਾਂ ਦਾ ਪਿੰਡ ਤਕਲਾਣੀਆਂ ਪਿੰਡ ਸੀ, ਉੱਥੇ ਪੀਰਾਂ ਦੀਆਂ ਮੰਡੀਆਂ ਬਣੀਆਂ ਸੀ। ਉਹ ਪਿੰਡ ਬਹੁਤ ਜ਼ਿਆਦਾ ਤੰਗ ਕਰਦਾ ਸੀ ਅਤੇ ਭਾਈ ਰੂਪ ਚੰਦ ਜੀ ਨੇ ਅਤੇ ਭਾਈ ਸਾਧੂ ਪਿਓ ਪੁੱਤਾਂ ਨੇ ਘਰੋਂ ਜਲ ਲੈ ਗਏ, ਜਲ ਲੈ ਗਏ ਅਤੇ ਜੰਡ ਨਾਲ ਟੰਗਤਾ। ਕਹਿੰਦੇ ਬਾਪੂ ਇਹ ਤਾਂ ਗੁਰੂ ਦੇ ਛਕਣ ਯੋਗ ਆ ਵੀ ਜਿੰਨਾ ਚਿਰ ਗੁਰੂ ਨਹੀਂ ਆਉਂਦੇ ਆਪਾਂ ਜਲ ਇਹ ਛਕਦੇ ਨਹੀਂ। ਫਿਰ ਮਹਾਰਾਜ ਦੁਪਹਿਰ ਦਾ ਸਮਾਂ ਸੀ, ਗਰਮੀ ਬਹੁਤ ਸੀ ਜ਼ਿਆਦਾ ਅਤੇ ਇੰਨੀ ਖਿੱਚ ਹੋ ਗਈ ਮਹਾਰਾਜ ਨੂੰ ਅਤੇ ਲਾਣੇ ਘੋੜੇ 'ਤੇ, ਆਪਾਂ ਕਹਿੰਦੇ ਕਾਠੀ ਵੀ ਨਹੀਂ ਪਾਈ, ਲਾਣੇ ਘੋੜੇ 'ਤੇ ਮਹਾਰਾਜ ਆਏ। ਪਾਤਸ਼ਾਹ ਆਪਦੇ ਸੇਵਕਾਂ ਕੋਲੇ ਆਏ, ਭਾਈ ਸਾਧੂ ਅਤੇ ਭਾਈ ਰੂਪਾ ਜੀ ਬੇਹੋਸ਼ ਹੋ ਕੇ ਡਿੱਗੇ ਪਏ ਅਤੇ ਬੁੱਕਲ 'ਚ ਲੈ ਕੇ ਜਲ ਛਕਾਇਆ, ਆਪ ਛਕੇ, ਸੇਵਕਾਂ ਨੂੰ ਛਕਾਇਆ। ਕਹਿੰਦੇ ਲੈ ਰੂਪਿਆ ਭਾਈ ਸਾਧੂ, ਇਹ ਤਾਂ ਪਿੰਡ ਉੱਜੜ ਜੂ ਤਕਲਾਣੀਆਂ, ਤੁਹਾਡਾ ਅਸੀਂ ਨਗਰ ਨਵਾਂ ਬਣਦੇ ਹਾਂ। ਜਦੋਂ ਮਹਾਰਾਜ ਨੇ ਖਿੱਚ ਕੇ ਤੀਰ ਛੱਡਿਆ, ਲਗਭਗ ਪੈਂਡਾ ਸੱਤ ਕਿਲੋਮੀਟਰ ਹੈ, ਸੱਤ ਕਿਲੋਮੀਟਰ ਤੋਂ ਆ ਕੇ ਇੱਥੇ ਤੀਰ ਟਿਕਿਆ ਪਾਤਸ਼ਾਹ ਦਾ, ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦਾ। ਭਾਈ ਰੂਪਾ ਜੀ ਦਾ ਨੀਂਹ ਪੱਥਰ ਰੱਖਿਆ, ਮੋੜੀ ਕੱਢ ਕੇ ਮੋੜੀ ਕੱਢੀ ਅਤੇ ਪਾਤਸ਼ਾਹ ਨੇ ਆਪਦੇ ਸ਼ਸਤਰ ਅਤੇ ਵਸਤਰ ਦਿੱਤੇ। ਭਾਈ ਸਾਧੂ ਅਤੇ ਭਾਈ ਰੂਪਾ ਜੀ ਨੇ ਸਿਰ 'ਤੇ ਰੱਖ ਲਏ। ਪਾਤਸ਼ਾਹ ਕਹਿੰਦੇ ਕਹਿੰਦੇ ਭਾਈ ਸਾਧੂ ਭਾਈ ਰੂਪ ਚੰਦ ਜੀ ਤੈਨੂੰ ਇਹ ਪਹਿਨਣ ਨੂੰ ਦਿੱਤੇ ਆ। ਕਹਿੰਦੇ ਪਾਤਸ਼ਾਹ ਤੁਹਾਡੇ ਸ਼ਸਤਰ ਤੇ ਵਸਤਰ ਅਸੀਂ ਪੂਜਾ ਕਰਿਆ ਕਰਾਂਗੇ, ਸੇਵਾ। ਇੰਨੇ ਮਹਾਰਾਜ ਖੁਸ਼ ਹੋਏ, ਕਹਿੰਦੇ ਚੰਗਾ ਰੂਪਿਆ ਤੇਰੀ ਜ਼ਬਾਨ ਤਲਵਾਰ ਦਾ ਕੰਮ ਕਰੂ। ਉਸੇ ਤਰ੍ਹਾਂ ਅੱਜ ਵੀ ਕਲਾ ਵਰਤਦੀ ਹੈ। ਫਿਰ ਮਹਾਰਾਜ ਨੇ ਦੂਜਾ ਵਰ ਦਿੱਤਾ, ਗੀਸਾ ਮੇਰਾ ਵੀ ਰੂਪਿਆ ਵਰਤੀ ਚੱਲੀ। ਅੱਜ ਤੱਕ ਉਹ ਵੀ ਕਲਾ ਵਰਤਦੀ ਹੈ। ਬਾਬਾ ਭਾਈ ਰੂਪ ਚੰਦ ਦੇ ਅਠਾਈ ਪਿੰਡ ਹੈ, ਹੁਣ ਤਾਂ ਅਠਾਈ ਪਿੰਡ ਤੋਂ ਵੀ ਵੱਧ ਹੋ ਗਏ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਭਾਈ ਰੂਪਾ ਜੀ ਨੇ ਆਨੰਦ ਕਾਰਜ ਕਰੇ ਗੁਰੂ ਕੇ ਲਾਹੌਰ। ਗੁਰੂ ਕੇ ਲਾਹੌਰ ਜਦੋਂ ਆਨੰਦ ਕਾਰਜ ਕਰੀ ਨਾ, ਮਾ ਗੁਰੂ ਗੋਬਿੰਦ ਸਿੰਘ ਦਾ ਘਰ ਸੀ ਮਹਾਰਾਜ ਦਾ ਅਨੰਦਪੁਰ ਸਾਹਿਬ। ਗੁਰੂ ਸਾਹਿਬ ਕਹਿੰਦੇ ਇੱਥੇ ਸਿਹਰਾ ਨਹੀਂ ਬੰਨ੍ਹਣਾ, ਤੇ ਸੰਗਤਾਂ ਵੀ ਨਾਲ ਕਿ ਪਾਤਸ਼ਾਹ ਸਿਹਰਾ ਕਿਉਂ ਨਹੀਂ ਬੰਨ੍ਹਣਾ? ਕਹਿੰਦੇ ਸਾਡੇ ਪਿਤਾ ਜੀ ਦਾ ਇੱਥੇ ਸੀਸ ਦਾ ਸੰਸਕਾਰ ਹੋਇਆ ਹੈ। ਦੱਸਣ ਨੂੰ ਬਹੁਤ ਮਨ ਵੈਰਾਗ ਚ ਆਉਂਦਾ ਹੈ। ਪਾਤਸ਼ਾਹ ਕਹਿੰਦੇ ਆਪਾਂ ਦਸ ਕਿਲੋਮੀਟਰ ਅੱਗੇ ਸਿਹਰਾ ਬੰਨਾਂਗੇ, ਉੱਥੇ ਸਿਹਰਾਬੰਦੀ ਕਰਿਓ। ਤੇ ਉੱਥੇ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਸਿਹਰਾ ਸਾਹਿਬ, ਉਹਦੇ ਨਾਲ ਇੱਕ ਕਿਲੋਮੀਟਰ ਦੋ ਕਿਲੋਮੀਟਰ ਗੁਰੂ ਕਾ ਲਾਹੌਰ, ਜਿੱਥੇ ਭਾਈ ਰੂਪਾ ਜੀ ਨੇ ਆਨੰਦ ਕਾਰਜ ਕਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਾਤਾ ਜੀਤ ਕੌਰ ਦੇ ਨਾਲ। ਤੇ ਸਾਰਾ ਪਰਿਵਾਰ ਨਾਲ ਗਿਆ ਸੀ, ਭਾਈ ਦੁੰਨਾ ਜੀ, ਬਾਬਾ ਸੁੰਦਰ ਜੀ, ਬਾਬਾ ਦਾਨ ਚੰਦ, ਬਾਬਾ ਗਿਆਨ ਚੰਦ। ਅੱਜ ਵੀ ਭਾਈ ਰੂਪ ਚੰਦ ਜੀ ਨੂੰ ਜੋ ਹੁਕਮਨਾਮੇ ਭੇਜੇ, ਜਿੱਥੇ ਜੰਗਾਂ ਯੁੱਧਾਂ ਮੌਕੇ ਰਾਤ ਨੂੰ ਰਾਤ ਨੂੰ ਵਿਸ਼ਰਾਮ ਕਰਨਾ ਗੁਰੂ ਗੋਬਿੰਦ ਸਿੰਘ ਨੇ, ਚਾਰ ਲੱਕੜਾਂ ਵੱਢਣੀਆਂ, ਰੋਜ਼ ਨਵਾਂ ਪਲੰਘ ਤਿਆਰ ਕਰਨਾ, ਰਥ ਰਥ ਬਗੈਰ ਬਲਦਾਂ ਤੋਂ ਦੇਹਰਾਦੂਨ ਤੋਂ, ਕਹਿੰਦੇ ਜਿਹੜੇ ਭਾਈ ਬਗੈਰ ਬਲਦਾਂ ਤੋਂ ਲੈ ਕੇ ਜਾਵੇ ਉਹ ਲੈ ਜੇ। ਉੱਥੋਂ ਫਿਰ ਭਾਈ ਰੂਪ ਦਾ ਪਰਿਵਾਰ ਬੇ ਬਗੈਰ ਬਲਦਾਂ ਤੋਂ ਰਥ ਲੈ ਕੇ ਆਏ। ਇਹ ਪਵਿੱਤਰ ਗੁਰੂ ਸਾਹਿਬ ਦੀਆਂ ਲੋਆਂ ਮਾਤਾ ਦਮੋਦਰੀ ਜੀ, ਛੇਵੇਂ ਪਾਤਸ਼ਾਹ ਦੇ ਮਹਿਲ ਮਾਤਾ ਦਮੋਦਰੀ ਜੀ ਤੇ ਭਾਈ ਰੂਪਾ ਦੀ ਮਾਂ ਮਾਤਾ ਸੂਰਤੀ। ਇਸ ਲੋਹਾ ਤੋਂ ਪਾਤਸ਼ਾਹ ਮਾਤਾ ਜੀ ਨੇ ਪ੍ਰਸ਼ਾਦੇ ਲਾਉਣੇ, ਪਰਾਤ ਦੇ ਵਿੱਚ ਆਟਾ ਗੁੰਨ ਕੇ ਜਦੋਂ ਪ੍ਰਸ਼ਾਦੇ ਲਾਉਣੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਾ। ਜੀ ਦੇਖੋ ਜੀ, ਗੁਰੂ ਹਰਗੋਬਿੰਦ ਸਾਹਿਬ ਦੇ ਆਪ ਦੇ ਹੱਥ ਲੱਗੇ ਮਹਾਰਾਜ ਦੇ ਭਾਈ ਰੂਪਾ ਜੀ ਦੇ, ਉਵੇਂ ਛੋਟੇ ਛੋਟੇ ਇੱਟਾਂ ਐਂ ਜੀ ਕਰਦਾ ਵੀ ਜੋ ਰੋਜ਼ ਸੁਬਾਹ ਕੋਈ ਵੀ ਸੰਗਤ ਆਉਂਦੀ ਹੈ, ਇੱਕ ਵਾਰੀ ਜ਼ਰੂਰ ਹੱਥ ਲਾ ਕੇ ਤੇ ਉਵੇਂ ਮੱਥੇ ਨਾਲ ਚੁੰਮਦੀ ਹੈ। ਅੱਜ ਵੀ ਗੁਰੂ ਦੀ ਕਿਰਪਾ ਨਾਲ ਮਹਾਰਾਜ ਨੇ ਕਿਹਾ ਸੀ ਵੀ ਗੀਸਾ ਮੇਰਾ ਵੀ ਰੂਪਿਆ ਤੂੰ ਵਰਤੀ ਚੱਲੀ। ਇਹ ਕਲਾ ਮਾਰਿਆ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਦਾ ਵਿਆਹ ਪੁਰਬ ਮਨਾਉਣੇ ਸਾਧ ਸੰਗਤ ਵਿੱਚ ਚੁੱਲ੍ਹਾ ਨਿਉਂਤ ਰੱਖਿਆ ਜਾਂਦਾ ਭਾਈ ਰੂਪੇ ਨਗਰ ਦੇ ਵਿੱਚ। ਜਿਵੇਂ ਵਿਆਹ ਪੁਰਬ ਦੇ ਵਿੱਚ ਪੰਜ ਸੱਤ ਦਿਨ ਪਹਿਲਾਂ ਕੜਾਹੀ, ਅੱਜ ਕੜਾਹੀ ਚੜ੍ਹੀ ਹੈ ਤੇ ਹੁਣ ਚੌਦਾਂ ਤਰੀਕ ਤੱਕ ਕੜਾਹੀ ਚੜ੍ਹੂਗੀ। ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ, ਗੁਰੂ ਕੇ ਮਹਿਲਾਂ ਦੀਆਂ ਨਿਸ਼ਾਨੀਆਂ, ਉਹ ਆਪਾਂ ਦਰਸ਼ਨ ਵੀ ਕਰਾਉਣੇ ਆ। ਹੁਕਮਨਾਮੇ ਵਰਤਣ ਕਾਫੀ ਘਰ ਹੈ, ਜਿਵੇਂ ਭਾਈ ਸੁਖਮੰਦਰ ਸਿੰਘ ਖੜਾ ਹੈ, ਇਹਨਾਂ ਦੇ ਕੋਲੇ ਪੀੜ੍ਹਾ ਮਾਤਾ ਦਮੋਦਰੀ ਦਾ ਪੀੜ੍ਹਾ ਸਾਹਿਬ, ਕਾਫੀ ਨਿਸ਼ਾਨੀ ਇਹਨਾਂ ਦੇ ਘਰੇ ਵੀ ਹੈ। ਇਹ ਵੀ ਭਾਈ ਰੂਪਾ ਜੀ ਅੰਸ਼ ਬੰਸ ਹੈ, ਦਾਸ ਵੀ ਅੰਸ਼ ਬੰਸ ਹੈ ਭਾਈ ਰੂਪਾ ਜੀ ਦੀ, ਭਾਈ ਗੁਰਪ੍ਰੀਤ ਸਿੰਘ ਤੇ ਭਾਈ ਸਤਿੰਦਰ ਰੂਪ ਸਿੰਘ, ਸਾਰਾ ਪਰਿਵਾਰ ਰਲ ਮਿਲ ਕੇ ਇਹ ਸੇਵਾ, ਸਾਰੀਆਂ ਬੀਬੀਆਂ, ਭਾਈ ਮਿਹਰ ਸਿੰਘ ਦਾ ਪਰਿਵਾਰ ਰਲ ਮਿਲ ਕੇ ਸਾਰੀ ਸੰਗਤ ਸੇਵਾ ਕਰਦੇ। ਕੋਈ ਐ ਨਹੀਂ ਸੋਚਦੀ ਵੀ ਅਸੀਂ ਨਹੀਂ ਸੇਵਾ ਕਰਨੀ, ਭੱਜ ਭੱਜ ਚਾਵਾਂ ਚਾਵਾਂ ਨਾਲ ਇਹ ਸੇਵਾ ਕਰਦੇ। ਉਹ ਸਾਧ ਸੰਗਤ ਜੀ, ਇਹ ਕੰਧ ਘੱਟ ਤੋਂ ਘੱਟ ਸਾਢੇ ਚਾਰ ਸੌ ਵਰ੍ਹਿਆਂ ਦੀ, ਇਹ ਉਸੇ ਟਾਈਮ ਦੀ ਸੋਲਾਂ ਸੌ ਛਿਆਸੀ ਦੀ ਕੰਧ, ਜਿਵੇਂ ਬੱਠਲ ਬੱਠਲ ਕਿਹਾ ਜਾਂਦਾ ਸੀ ਉਸ ਟਾਈਮ, ਰੋੜੇ ਇਕੱਠੇ ਕਰਨੇ, ਰੋੜੇ ਇਕੱਠੇ, ਚੂਨਾ ਇਕੱਠਾ ਕਰ ਲੈਣਾ, ਚੂਨਾ ਇਕੱਠਾ ਕਰਕੇ ਜਿਵੇਂ ਆਪਾਂ ਬੱਠਲ ਕਹਿ ਦਿੰਦੇ ਹਾਂ, ਇਹ ਉਸ ਟਾਈਮ ਦਾ ਕੁੰਡ ਹੈ। ਗੁਰੂ ਸਾਹਿਬ ਦੇ ਘੋੜਿਆਂ ਨੂੰ ਇਹਦੇ 'ਚ ਪਾਣੀ ਪਿਆਇਆ ਜਾਂਦਾ ਸੀ। ਉਸੇ ਤਰ੍ਹਾਂ ਇਹ ਪੁਰਾਤਨ ਨਿਸ਼ਾਨੀ ਸੰਭਾਲ ਕੇ ਰੱਖੀ ਵੀ ਹੈ।
ਗੁਰੂ ਹਰਗੋਬਿੰਦ ਸਾਹਿਬ ਜਦੋਂ ਇੱਥੇ ਰਹੇ, ਭਾਈ ਰੂਪੇ ਨਗਰ 'ਚ ਰਹੇ ਮਹਾਰਾਜ ਜੀ, ਗੁਰੂ ਹਰਗੋਬਿੰਦ ਸਿੰਘ ਦੇ ਮਹਿਲ ਮਾਤਾ ਦਮੋਦਰੀ ਜੀ ਤੇ ਭਾਈ ਰੂਪ ਚੰਦ ਦੀ ਮਾਂ ਮਾਤਾ ਸੂਰਤੀ, ਉਹ ਪਰਾਂਤ ਦੇ ਵਿੱਚ ਆਟਾ ਗੁੰਨਿਆ ਕਰਦੇ ਸੀ। ਉਦੋਂ ਜਿਹੜੀਆਂ ਲੋਹਾਂ ਹੈ ਉਹ ਉਹ ਤੋਂ ਪ੍ਰਸ਼ਾਦੇ ਤਿਆਰ ਕਰਨੇ, ਗੁਰੂ ਸਾਹਿਬ ਨੂੰ ਭੋਗ ਲਵਾਉਣਾ। ਰੋਜ਼ ਦੇਸੀ ਘਿਓ ਦੀ ਪਰਿਵਾਰ ਨੇ ਮਾਤਾ ਸੂਰਤੀ, ਭਾਈ ਦੀ ਮਾਂ ਮਾਤਾ ਸੂਰਤੀ, ਭਾਈ ਸਾਧੂ, ਭਾਈ ਰੂਪ ਚੰਦ ਰਲ ਮਿਲ ਕੇ ਸੰਗਤਾਂ ਬਿਧੀ ਚੰਦ ਰੋਜ਼ ਦੇਸੀ ਘਿਓ ਦੀ ਦੇਗ ਤਿਆਰ ਕਰਨੀ, ਹੋ ਬਾਟੇ 'ਚ ਭੋਗ ਲਵਾਇਆ ਜਾਂਦਾ ਸੀ। ਇਹ ਸਾਰੇ ਉਸ ਟਾਈਮ ਦੇ ਇਹ ਲੰਗਰ ਦੇ ਬਰਤਨ ਹੈ। ਸਾਡੇ ਕੋਲ ਸੀਸਾ ਵੀ ਹੈ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦਾ, ਹੀਰੇ ਮੋਤੀ ਲੱਗੇ ਵੀ ਹੈ, ਸੀਸਾ ਵੀ ਹੈ। ਬਾਕੀ ਕਾਫੀ ਇੱਥੇ ਨਿਸ਼ਾਨੀਆਂ, ਬਾਕੀ ਕਾਫੀ ਘਰਾਂ 'ਚ ਨਿਸ਼ਾਨੀਆਂ। ਅੱਜ ਵੀ ਸਾਧ ਸੰਗਤ ਜੀ ਦਰਸ਼ਨ ਕਰਨੇ ਆ ਬਾਗੜੀਆਂ ਭਾਈ ਕੀਆਂ, ਜਮਾਂ ਗਿੱਲੀਆਂ ਲੱਕੜਾਂ ਚੱਲਦੀਆਂ। ਜਿਵੇਂ ਅਠਾਈ ਪਿੰਡ ਕਿਹਾ ਸੀ, ਜਿਵੇਂ ਵਾੜੇ ਭਾਈ ਕੀ ਹੈ, ਇਹ ਵੀ ਪਰਿਵਾਰ ਵਾੜੇ ਭਾਈ ਕੇ ਤੋਂ ਆਇਆ। ਜੋ ਇਹਨਾਂ ਦੇ ਮਨ ਦੇ ਵਿੱਚ ਕੋਈ ਸੁੱਖ ਸੁੱਖੀ ਸੀ, ਅੱਜ ਗੁਰੂ ਦੀ ਮਿਹਰ ਨਾਲ ਉਹ ਅੱਜ ਸੁੱਖ ਲਾਹੁਣ ਆਏ ਹੈ। ਅਸੀਂ ਸਾਰੀਆਂ ਹੀ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਕਹਿੰਦੇ ਹਾਂ, ਜੇ ਕਈ ਵਾਰੀ ਨਹੀਂ ਆ ਜਾਂਦਾ ਲਾਈਵ ਤੁਸੀਂ ਜ਼ਰੂਰ ਦੇਖਿਓ ਤੇ ਬਾਕੀ ਆਉਣ ਦੀ ਕਿਰਪਾਲਤਾ ਕਰਨੀ ਸਾਰੀ ਨਗਰ ਦੀਆਂ ਸੰਗਤਾਂ ਨੂੰ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵੀ। ਭਾਈ ਰੂਪੇ ਅੱਜ ਤੋਂ ਕੜਾਹੀ ਚੜ੍ਹੀ ਹੈ ਪੰਜ ਫਰਵਰੀ ਤੋਂ ਤੇ ਚੌਦਾਂ ਤੱਕ ਇਹ ਕੜਾਹੀ, ਲੱਡੂ, ਜਲੇਬੀਆਂ, ਉਵੇਂ ਸਾਰਾ ਵੱਖ ਵੱਖ ਮਠਿਆਈਆਂ ਬਣਾਈਆਂ ਜਾਣਗੀਆਂ। ਫਿਰ ਆਪਾਂ ਗੁਰੂ ਕੇ ਗੁਰੂ ਗੋਬਿੰਦ ਸਿੰਘ ਦੇ ਨਾਨਕੇ ਵੀ ਚੱਲਣਾ ਹੈ। ਜਿਵੇਂ ਆਪਾਂ ਖੇਸ ਇਕੱਠੇ ਪੰਡਾ ਬੰਨ੍ਹ ਕੇ ਸਿਰ 'ਤੇ, ਜਿਵੇਂ ਆਪਾਂ ਵਿਆਹ ਦੇਣ ਜਾਂਦੇ ਨਾਨਕੇ ਘਰ, ਉਵੇਂ ਸਾਰੇ ਵੱਖ ਵੱਖ ਗੁਰੂ ਸਾਹਿਬ ਦੇ ਘਰੇ ਜਾ ਕੇ ਮੁੜ ਕੇ ਗੁਰੂ ਕੇ ਲਾਹੌਰ ਵੀ ਜਾਵਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਹ ਆਪਾਂ ਚੌਦਾਂ ਤੋਂ ਇੱਕ ਦੋ ਦਿਨ ਬਾਅਦ ਆਪਾਂ ਜਾਂਦੇ ਹੁੰਦੇ ਹਾਂ। ਸਾਰਿਆਂ ਨੇ ਜਿਨ੍ਹਾਂ ਨੇ ਜਾਣਾ ਸਾਡੇ ਨਾਲ, ਉਹ ਸਾਰੇ ਸੰਗਤ ਜਾ ਸਕਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਿਹੜੇ ਵਿਆਹ ਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ, ਉਸੇ ਤਹਿਤ ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਭਾਈ ਰੂਪਾ ਨਗਰ ਅਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਇਹ ਕੜਾਹੀ ਚੜ੍ਹਾਈ ਜਾ ਚੁੱਕੀ ਆ, ਲੱਡੂ ਬਣ ਰਹੇ ਆ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਇਹ ਜਿਹੜੀਆਂ ਤਿਆਰੀਆਂ ਉਹ ਆਰੰਭ ਹੋ ਚੁੱਕੀਆਂ, ਕੜਾਹੀ ਚੜ੍ਹ ਚੁੱਕੀ ਆ। ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤਰੀਕ ਤੱਕ ਇਹ ਪ੍ਰੋਗਰਾਮ ਚੱਲਣਾ। ਸੋ ਸਮੂਹ ਸਾਧ ਸੰਗਤ ਨੇ ਵੱਧ ਤੋਂ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ, ਪ੍ਰਬੰਧਕਾਂ ਵੱਲੋਂ ਬੇਨਤੀ ਆ। ਸੋ ਮੈਂ ਰਾਮ ਸਿੰਘ ਕਲਿਆਣ, ਸਾਂਝ ਪੰਜਾਬ ਟੀਵੀ ਲਈ ਭਾਈ ਰੂਪਾ ਬਠਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।